ਰੋਟੀ, ਕੱਪੜਾ ਤੇ ਮਕਾਨ ਤਿੰਨ ਨੈਸੈਸਿਟੀਜ਼ ਨੇ ਹਿਊਮਨ ਬੀਇੰਗ ਦੀਆਂ, ਤੇ ਜੇ ਰੋਟੀ ਸ਼ੁੱਧ ਨਾ ਹੋਈ ਤੇ ਕੱਪੜੇ ਮਕਾਨ ਦਾ ਕੋਈ ਫਾਇਦਾ ਨਹੀਂ। ਫਿਰ ਤਾਂ ਰੋਟੀ ਤੇ ਹਸਪੀਟਲ ਹੀ ਹੈ, ਦੋ ਚੀਜ਼ਾਂ ਹੋਣੀਆਂ ਚਾਹੀਦੀਆਂ। ਅੱਜ ਦੀ ਡੇਟ ਵਿੱਚ ਨੌਕਰੀ ਪਾਉਣਾ ਵੀ ਇੱਕ ਆਪਣੇ ਆਪ 'ਚ ਮੁਸ਼ਕਿਲ ਹੈਗੀ ਹੈ। ਸੋ ਮੈਂ ਨੌਕਰੀ ਜ਼ਰੂਰ ਕਰ ਰਿਹਾ ਸੀ, ਪਰ ਇੱਕ ਜਿਵੇਂ ਅੰਦਰੋਂ ਚਾਹ ਸੀ ਕਿ ਆਪਣਾ ਕੁਝ ਕੀਤਾ ਜਾਵੇ, ਤੇ ਮੈਂ ਸੋਚਿਆ ਸੀ ਕਿ ਜਦੋਂ ਮੈਂ ਦੂਜੀ ਨੌਕਰੀ ਚੇਂਜ ਕਰਾਂਗਾ ਤਾਂ ਆਪਣੇ ਬਿਜ਼ਨਸ 'ਚ ਹੀ ਜਾਵਾਂਗਾ। ਸੋ ਇਹ ਸੋਚ ਕੇ ਮੈਂ ਨੌਕਰੀ ਛੱਡੀ ਸੀ ਜੀ। ਜੇ ਅਸੀਂ ਇੰਟਰਸਟ ਨੂੰ ਫੋਲੋ ਕਰਾਂਗੇ, ਅਸੀਂ ਫਿਰ ਫਿਊਚਰ ਬਣਾ ਸਕਦੇ ਹਾਂ, ਤੇ ਜੇ ਅਸੀਂ ਕਿਸੇ ਦੀ ਕਹੀ ਗੱਲ ਨੂੰ ਫੋਲੋ ਕਰ ਲਿਆ ਤਾਂ ਫਿਰ ਫਿਊਚਰ ਉਹਦੇ ਹੱਥ ਹੀ ਅਸੀਂ ਦੇ ਤਾ। 20-22 ਲੱਖ ਰੁਪਏ ਲੋਕੀ ਲਾ ਕੇ ਬਾਹਰ ਜਾਂਦੇ ਨੇ, ਉਸ ਤੋਂ ਬਾਅਦ 10-10 ਸਾਲ, 5-5 ਸਾਲ ਉੱਥੇ ਕੰਮ ਕਰਦੇ ਨੇ ਤਾਂ ਕੋਈ ਰਿਟਰਨ ਆਉਣੀ ਸ਼ੁਰੂ ਹੁੰਦੀ ਹੈ। ਸੋ ਉਹ 20-22 ਲੱਖ ਰੁਪਏ ਤੁਸੀਂ ਇੱਥੇ ਬਿਜ਼ਨਸ 'ਚ ਇਨਵੈਸਟ ਕਰੋ ਤਾਂ ਤੁਸੀਂ ਵਾਕਈ ਇੱਕ ਬਹੁਤ ਅੱਛੀ ਇਨਕਮ ਜਨਰੇਟ ਕਰ ਸਕਦੇ ਹੋ।
ਕੁਝ ਅਲੱਗ ਕਰਨ ਦਾ ਜਜ਼ਬਾ ਮਨ ਦੇ ਵਿੱਚ ਰੱਖਦੇ ਹੋ, ਲੇਕਿਨ ਇੱਕ ਰਾਹ ਨਹੀਂ ਮਿਲ ਰਿਹਾ। ਘੱਟ ਲਾਗਤ ਦੇ ਵਿੱਚ ਚੰਗਾ ਬਿਜ਼ਨਸ ਕਰਨਾ ਚਾਹੁੰਦੇ ਹੋ, ਲੇਕਿਨ ਇੱਕ ਗਾਈਡੈਂਸ ਨਹੀਂ ਮਿਲ ਰਹੀ, ਇੱਕ ਸਲਾਹ ਨਹੀਂ ਮਿਲ ਰਹੀ ਕਿ ਕਿਸ ਤਰ੍ਹਾਂ ਬਿਜ਼ਨਸ ਨੂੰ ਅੱਗੇ ਵਧਾਇਆ ਜਾ ਸਕੇ। ਕੁਝ ਕਰਨ ਦਾ ਜਜ਼ਬਾ ਮਨ 'ਚ ਰੱਖਣ ਵਾਲੇ ਯੁਵਕ ਯੁਵਤੀਆਂ ਇਹ ਵੀਡੀਓ ਜ਼ਰੂਰ ਦੇਖਣ, ਕਿਉਂਕਿ ਇਹ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੂੰ ਇੱਕ ਚੰਗਾ ਬਿਜ਼ਨਸ ਸ਼ੁਰੂ ਕਰਨ ਦੀ ਇੱਕ ਸਲਾਹ ਵੀ ਮਿਲੇਗੀ ਤੇ ਇੱਕ ਮੋਟੀਵੇਸ਼ਨ ਸਟੋਰੀ ਦੇ ਨਾਲ ਉਹ ਆਪਣੇ ਸੁਪਨਿਆਂ ਨੂੰ ਸਾਕਾਰ ਵੀ ਕਰ ਪਾਉਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝ ਟੀਵੀ ਤੇ ਮੈਂ ਹਾਂ ਭਾਵਨਾ ਸ਼ਰਮਾ। ਅੱਜ ਮੈਂ ਮੌਜੂਦ ਹਾਂ ਜਲੰਧਰ ਦੇ ਮਿੰਕ ਆਰਗੈਨਿਕਸ ਦੇ ਵਿੱਚ, ਜਿੱਥੇ ਕਿ ਤੁਹਾਡੀ ਮੁਲਾਕਾਤ ਇੱਕ ਅਜਿਹੇ ਯੁਵਕ ਦੇ ਨਾਲ ਕਰਾਵਾਂਗੇ ਜਿਸ ਨੇ 2.5 ਲੱਖ ਰੁਪਏ ਦੀ ਨੌਕਰੀ ਨੂੰ ਲੱਤ ਮਾਰਤੀ ਸੀ ਆਪਣੇ ਇੱਕ ਸ਼ੌਂਕ ਦੇ ਲਈ ਤੇ ਬਿਲਕੁਲ ਹੀ ਗਰਾਊਂਡ ਲੈਵਲ ਤੋਂ ਸ਼ੁਰੂ ਹੋ ਕੇ ਅੱਜ ਇੱਕ ਚੰਗਾ ਬਿਜ਼ਨਸ ਜਿਹੜਾ ਆ ਉਹ ਬਣਾ ਲਿਆ ਹੈ। ਤੇ ਗੱਲਬਾਤ ਕਰਾਂਗੇ ਅਸੀਂ ਸਰ ਦੇ ਨਾਲ ਤੇ ਜਾਣਾਂਗੇ ਕਿ ਸ਼ੁਰੂਆਤ ਕਿੱਥੋਂ ਕੀਤੀ ਗਈ, ਕੀ ਕੀ ਮੁਸ਼ਕਿਲਾਂ ਉਹਨਾਂ ਨੂੰ ਇਸ ਪੂਰੇ ਸਫ਼ਰ ਦੇ ਵਿੱਚ ਆਈਆਂ। ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਰ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Saanjh TV.
Thank you ma'am, thank you ਜੀ।
ਸਰ, ਬਹੁਤ ਮੁਸ਼ਕਿਲ ਹੁੰਦਾ ਆ, ਕਿਉਂਕਿ ਹਮੇਸ਼ਾ ਆਪਾਂ ਇਹੀ ਚਾਹੁੰਦੇ ਹਾਂ ਕਿ ਪੜ੍ਹ ਲਿਖ ਕੇ ਵਧੀਆ ਨੌਕਰੀ ਮਿਲ ਜਾਵੇ ਤਾਂ ਲਾਈਫ ਸੈੱਟ ਹੋ ਜਾਵੇਗੀ। ਤੁਸੀਂ 2.5 ਲੱਖ ਦੀ ਨੌਕਰੀ ਛੱਡ ਕੇ ਇੱਕ ਬਿਜ਼ਨਸ।
ਡੈਫੀਨੇਟਲੀ ਮੁਸ਼ਕਿਲ ਤਾਂ ਚਲੋ ਆਉਂਦੀਆਂ ਹੀ ਹੈ, ਕੰਮ ਦੇ ਵਿੱਚ ਵੀ, ਨੌਕਰੀ 'ਚ ਵੀ ਮੁਸ਼ਕਿਲਾਂ ਆਉਂਦੀਆਂ। ਅੱਜ ਦੀ ਡੇਟ ਵਿੱਚ ਨੌਕਰੀ ਪਾਉਣਾ ਵੀ ਇੱਕ ਆਪਣੇ ਆਪ 'ਚ ਮੁਸ਼ਕਿਲ ਹੈਗੀ ਹੈ। ਸੋ ਮੈਂ ਨੌਕਰੀ ਜ਼ਰੂਰ ਕਰ ਰਿਹਾ ਸੀ, ਪਰ ਮੈਂ ਉੱਥੇ ਵੀ ਚਲੋ ਆਪਣੇ ਇੱਦਾਂ ਨਹੀਂ ਸੀ ਕਿ ਕੋਈ ਪਰੇਸ਼ਾਨੀ ਸੀ, ਪਰ ਇੱਕ ਜਿਵੇਂ ਅੰਦਰੋਂ ਚਾਹ ਸੀ ਕਿ ਆਪਣਾ ਕੁਛ ਕੀਤਾ ਜਾਵੇ, ਤੇ ਮੈਂ ਸੋਚਿਆ ਸੀ ਕਿ ਜਦੋਂ ਮੈਂ ਦੂਜੀ ਨੌਕਰੀ ਚੇਂਜ ਕਰਾਂਗਾ ਤਾਂ ਆਪਣੇ ਬਿਜ਼ਨਸ 'ਚ ਹੀ ਜਾਵਾਂਗਾ। ਸੋ ਇਹ ਸੋਚ ਕੇ ਮੈਂ ਨੌਕਰੀ ਛੱਡੀ ਸੀ ਜੀ।
ਘਰ ਦੇ ਵਿੱਚ ਪਹਿਲਾਂ ਵੀ ਬਿਜ਼ਨਸ ਕਰਦੇ ਸੀਗੇ ਕੋਈ, ਉਹਨਾਂ ਕੋਲੋਂ ਸਲਾਹ ਵਗੈਰਾ ਲੈ ਕੇ ਸ਼ੁਰੂ ਕੀਤਾ ਸੀ ਬਿਜ਼ਨਸ ਜਾਂ ਆਪਣੀ ਹੀ ਸੋਚ ਦੇ ਉੱਤੇ?
ਮੈਮ, ਫਾਦਰ ਨੈਸ਼ਨਲਾਈਜ਼ਡ ਬੈਂਕ ਚੋਂ ਚੀਫ ਮੈਨੇਜਰ ਰਿਟਾਇਰਡ ਨੇ, ਮਦਰ ਲੈਕਚਰਰ ਸੀ। ਸੋ ਫੈਮਿਲੀ 'ਚ ਕਿਸੇ ਨੇ ਇੱਦਾਂ ਬਿਜ਼ਨਸ ਨਹੀਂ ਕੀਤਾ ਸੀ ਜਾਂ ਬਿਜ਼ਨਸ ਬਾਰੇ ਕੋਈ ਗੱਲ ਨਹੀਂ ਹੁੰਦੀ ਸੀ, ਬਟ ਮੈਂ ਇਹ ਜ਼ਰੂਰ ਦੇਖਦਾ ਸੀ ਕਿ ਜਿੱਥੇ ਮੈਂ ਨੌਕਰੀ ਕਰ ਰਿਹਾ ਉਹ ਇੱਕ ਬਿਜ਼ਨਸ ਹੈ, ਤੇ ਤਾਂ ਕਰਕੇ ਮੈਂ ਸੋਚਿਆ ਕਿ ਜੇ ਮੈਂ ਬਿਜ਼ਨਸ ਸ਼ੁਰੂ ਕਰਾਂਗਾ ਤਾਂ ਡੈਫੀਨੇਟਲੀ ਉਹਦੇ ਨਾਲ ਕੁਛ ਹੋਰ ਨੌਕਰੀਆਂ ਵੀ ਬਣਨਗੀਆਂ, ਤੇ ਜਿਹੜੀ ਮੈਂ ਨੌਕਰੀ ਛੱਡਾਂਗਾ ਉਹਦੀ ਜਗ੍ਹਾ 'ਤੇ ਵੀ ਕੋਈ ਹੋਰ ਨੌਕਰੀ ਲਏਗਾ, ਤੇ ਨਾਲ ਮੈਂ ਆਪਣਾ ਇੱਕ ਲੈਗੇਸੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਪਣੇ ਆਉਣ ਵਾਲੇ ਪਰਿਵਾਰ ਵਾਸਤੇ ਵੀ ਕੁਛ ਮੈਂ ਛੱਡ ਕੇ ਜਾ ਸਕਾਂਗਾ। ਨੌਕਰੀ ਦੇ ਵਿੱਚ ਤਾਂ ਸਿਰਫ ਪੈਸੇ ਹੋਣਗੇ, ਇਹਦੇ ਵਿੱਚ ਪੈਸੇ ਵੀ ਹੋਏਗੀ ਤੇ ਕੁਛ ਬਣਿਆ ਹੋਏਗਾ, ਇੱਕ ਬੇਸ ਬਣਿਆ ਹੋਏਗਾ ਜੀ।
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਰਿਵਾਰ ਦੇ ਵਿੱਚ ਕੋਈ ਵੀ ਬਿਜ਼ਨਸ ਨਹੀਂ ਸੀ, ਸਭ ਦੀ ਜੌਬ ਸੀਗੀ, ਤੁਹਾਨੂੰ ਰੋਕਿਆ ਨਹੀਂ ਕਿਸੇ ਨੇ ਕਿ ਤੁਸੀਂ ਇੱਕ ਰਿਸਕ ਲੈਣ ਜਾ ਰਹੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ, ਕਿਉਂਕਿ ਇੱਕ ਵਧੀਆ ਪੈਕੇਜ ਵਾਲੀ ਨੌਕਰੀ ਛੱਡ ਕੇ ਜ਼ੀਰੋ ਤੋਂ ਸਟਾਰਟ ਕਰਨਾ ਔਰ ਇੱਕ ਤਰ੍ਹਾਂ ਦਾ ਜੂਆ ਹੀ ਹੋ ਗਿਆ ਕਿ ਪਤਾ ਨਹੀਂ ਅੱਗੇ ਜਾ ਕੇ ਇਹ ਚੀਜ਼ ਕੰਮ ਕਰੇਗੀ ਵੀ ਕਿ ਨਹੀਂ?
ਮੈਮ, ਬਿਲਕੁਲ ਪੇਰੈਂਟਸ ਨੇ ਕਿਹਾ ਸੀ ਕਿ ਨਾ ਕਰੋ, ਕਿ ਰਿਸਕੀ ਬਹੁਤ ਹੈਗਾ, ਕਿਉਂਕਿ ਅੱਜ ਕੱਲ੍ਹ ਬਿਜ਼ਨਸ ਜੋ ਇੱਕ ਸਟੈਟਿਸਟਿਕਸ ਵੀ ਬੋਲਦੇ ਨੇ ਕਿ 100 ਚੋਂ ਸਿਰਫ 10 ਬਿਜ਼ਨਸ ਚੱਲਦੇ ਨੇ। ਸੋ ਬਿਜ਼ਨਸ ਸ਼ੁਰੂ ਕਰਨਾ ਇੱਕ ਚਲੋ ਮੇਰਾ ਇੱਕ ਉਹ ਵੀ ਸੀ, ਪੈਸ਼ਨ ਵੀ ਸੀਗਾ, ਜ਼ਿੱਦ ਵੀ ਸੀ, ਅਤੇ ਬਸ ਉਹੀ ਗੱਲ ਹੈ ਕਿ ਸ਼ਾਇਦ ਉਸੇ ਕਰਕੇ ਤੁਸੀਂ ਖੜ੍ਹੇ ਰਹਿੰਦੇ ਹੋ ਤਾਂ ਤੁਸੀਂ ਕੋਸ਼ਿਸ਼ ਕਰਦੇ ਰਹਿੰਦੇ ਹੋ ਤਾਂ ਕੋਈ ਨਾ ਕੋਈ ਰਾਹ ਨਿਕਲ ਆਉਂਦਾ ਹੈਗਾ। ਅਤੇ ਜੇ ਆਪਾਂ ਛੱਡਣ ਦਾ ਸੋਚ ਲਈਏ ਤਾਂ ਫਿਰ ਨੈਚੁਰਲੀ ਗੱਲ ਹੈ, ਫਿਰ ਛੱਡਣਾ ਵੀ ਇੱਕ ਆਪਸ਼ਨ ਹੁੰਦੀ ਹੈ।
ਜਦੋਂ ਤੁਸੀਂ ਆਪਣੀ ਜੌਬ ਛੱਡੀ, ਉਸ ਟਾਈਮ 'ਤੇ ਤੁਸੀਂ ਸਿੰਗਲ ਸੀ ਜਾਂ ਮੈਰਿਡ ਸੀ?
ਮੈਂ ਮੈਰਿਡ ਸੀ ਮੈਮ।
ਤੇ ਜੀਵਨ ਸਾਥੀ ਦਾ ਕਿੰਨਾ ਕੁ ਸਾਥ ਰਿਹਾ ਇਸ ਬਿਜ਼ਨਸ ਦੇ ਵਿੱਚ? ਕਿਉਂਕਿ ਉਹਨਾਂ ਨੂੰ ਵੀ ਇਸ ਚੀਜ਼ ਦੀ ਫਿਕਰ ਤਾਂ ਜ਼ਰੂਰ ਹੋਣੀ ਕਿ ਇੱਕ ਵਧੀਆ ਨੌਕਰੀ ਛੱਡ ਕੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਰਹੇ ਹੋ, ਬਿਜ਼ਨਸ ਕਰਨਾ, ਔਰ ਇੱਕ ਟੈਨਸ਼ਨ ਆਪਣੇ ਜੀਵਨ ਸਾਥੀ ਦੇ ਦਿਮਾਗ 'ਚ ਹਮੇਸ਼ਾ ਹੁੰਦੀ ਹੈ ਕਿ ਅੱਗੇ ਜਾ ਕੇ ਇਹ ਚੀਜ਼ ਚੱਲੇਗੀ ਵੀ ਕਿ ਨਹੀਂ।
ਮੈਮ, ਬਹੁਤ ਸਪੋਰਟਿਵ ਸੀ ਮੇਰੀ ਵਾਈਫ, ਹਲੇ ਵੀ ਹੈਗੇ ਨੇ ਸਪੋਰਟਿਵ। ਅਤੇ ਉਹ ਕੀ ਕਹਿੰਦੇ ਨੇ, ਉਹਨਾਂ ਦਾ ਡੈਫੀਨੇਟਲੀ ਇਹੀ ਸੀਗਾ ਕਿ ਕਰੋ ਜੇ ਤੁਹਾਡਾ ਮਨ ਕਰਦਾ ਹੈਗਾ। ਅਤੇ ਅਸੀਂ ਇਹ ਸੋਚਿਆ ਕਿ ਉਸ ਟਾਈਮ ਹਲੇ ਚਲੋ ਫੈਮਿਲੀ ਛੋਟੀ, ਮੈਂ ਅਤੇ ਮੇਰੇ ਵਾਈਫ ਹੀ ਸੀਗੇ, ਅਤੇ ਅਸੀਂ ਸੋਚਿਆ ਕਿ ਇਹ ਹਲੇ ਵੀ ਟਾਈਮ ਹੈਗਾ ਕਿ ਰਿਸਕ ਲਿੱਤਾ ਜਾ ਸਕਦਾ ਹੈਗਾ ਅਤੇ ਇਹੀ ਹੀ ਉਮਰ ਹੈਗੀ। ਇਸ ਤੋਂ ਬਾਅਦ ਫਿਰ ਜਿੰਨਾ ਏਜ ਵੱਧਦੀ ਜਾਏਗੀ, ਇਹ ਨਹੀਂ ਕਿ ਤੁਸੀਂ ਕਰ ਨਹੀਂ ਸਕਦੇ, ਹਰ ਬੰਦਾ ਜੇ ਮਤਲਬ age is just a number, but ਮੈਨੂੰ ਵਾਈਫ ਵੱਲੋਂ ਬਹੁਤ ਸਪੋਰਟ ਰਹੀ, ਉਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਨਾਲ ਕੰਮ ਦੇ ਵਿੱਚ ਕਰਦੇ ਨੇ। ਅਤੇ ਹੁਣ ਤਾਂ ਰਾਦਰ ਅਸੀਂ ਇੱਕ ਹੋਰ ਬਿਜ਼ਨਸ ਵੀ ਸ਼ੁਰੂ ਕਰ ਲਿਆ, ਉਹ ਵਾਈਫ ਕਾਫੀ ਹੱਦ ਤੱਕ ਮੈਨੇਜ ਕਰਦੇ ਨੇ ਅਤੇ ਨਾਲ ਮੈਂ ਇਨਪੁਟ ਪਾਉਂਦਾ ਹੈਗਾ ਜੀ ਨਾਲ।
ਭਾਜੀ, ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਦੱਸੋ ਕਿ ਅਸਲ 'ਚ ਮਿੰਕ ਆਰਗੈਨਿਕਸ ਕੀ ਚੀਜ਼ ਹੈ?
ਮੈਮ, ਮਿੰਕ ਆਰਗੈਨਿਕਸ ਇੱਕ ਐਸੋਸੀਏਸ਼ਨ ਹੈ ਜਿਹਦੇ ਵਿੱਚ ਅਸੀਂ ਫਾਰਮਰਸ ਤੋਂ ਅਤੇ ਕੰਪਨੀਜ਼ ਤੋਂ ਆਰਗੈਨਿਕ ਮਟੀਰੀਅਲ ਪ੍ਰੋਕਿਉਰ ਕਰਦੇ ਹਾਂ, ਪਲੱਸ ਅਸੀਂ ਆਪ ਵੀ ਚੀਜ਼ਾਂ ਗਰੋ ਕਰਦੇ ਹਾਂ, ਉਹਨਾਂ ਨੂੰ ਅਸੀਂ ਸਹੀ ਢੰਗ ਨਾਲ ਪੈਕ ਕਰਕੇ ਇੰਟੈਲੀਜੈਂਟਲੀ ਅਵੇਅਰਨੈਸ ਦੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਹਾਂ। ਅਤੇ ਇਹਦੇ ਵਿੱਚ ਸਾਡੇ ਫਾਰਮਰ ਨੂੰ ਵੀ ਬੈਨੀਫਿਟ ਮਿਲਦਾ, ਗਾਈਡੈਂਸ ਵੀ ਮਿਲਦੀ ਹੈ, ਕਸਟਮਰ ਨੂੰ ਇੱਕ 100% ਪਿਓਰ ਚੀਜ਼ ਮਿਲਦੀ ਹੈ, ਔਰਗੈਨਿਕ ਚੀਜ਼ਾਂ ਵੀ ਮਿਲਦੀਆਂ, ਨੈਚੁਰਲ ਚੀਜ਼ਾਂ ਵੀ ਮਿਲਦੀਆਂ। ਪਲੱਸ ਅਸੀਂ ਨਾਲ ਨਾਲ ਅਵੇਅਰਨੈਸ ਵੀ ਫੈਲਾਉਂਦੇ ਹਾਂ, ਜਿਹਦੇ ਨਾਲ ਕਸਟਮਰ ਨੂੰ ਅਸੀਂ ਖਾਣੇ ਬਾਰੇ ਅਵੇਅਰ ਵੀ ਕਰ ਰਹੇ ਹਾਂ ਕਿ ਉਹਨੂੰ ਪਤਾ ਹੋਵੇ ਕਿ ਅਸੀਂ ਗੱਡੀ ਜਿਹੜਾ ਪੈਟਰੋਲ ਪਾ ਰਹੇ ਹਾਂ ਉਹਦੇ ਬਾਰੇ ਅਸੀਂ ਜਾਗਰੂਕ ਹਾਂ ਕਿ ਉਹ ਸਪੀਡ ਪੈਟਰੋਲ ਪਾ ਰਹੇ ਹਾਂ ਕਿ ਨੋਰਮਲ ਵੱਧ ਇਥਨੋਲ ਵਾਲਾ ਪੈਟਰੋਲ ਪਾ ਰਹੇ ਹਾਂ। ਅਤੇ ਜੋ ਚੀਜ਼ ਅਸੀਂ ਆਪਣੇ ਮੂੰਹ ਦੇ ਅੰਦਰ, ਆਪਣੇ ਸਰੀਰ ਦੇ ਅੰਦਰ ਪਾ ਰਹੇ ਹਾਂ, ਉਹਦੇ ਬਾਰੇ ਜਾਗਰੂਕਤਾ ਘੱਟ ਹੈ। ਜਿਹੜੇ ਇੰਗਰੀਡੀਐਂਟਸ ਹੈ ਅਸੀਂ ਉਹਨਾਂ ਵੱਲ ਧਿਆਨ ਘੱਟ ਜਾਂਦਾ ਸਾਡਾ, ਪਰ ਅਸੀਂ ਲੋਕਾਂ ਨੂੰ ਅਵੇਅਰਨੈਸ ਦੇ ਨਾਲ ਅਸੀਂ ਫੂਡ ਨੂੰ ਐਜ਼ ਮੈਡੀਸਨ ਲੋਕਾਂ ਤੱਕ ਪਹੁੰਚਾਉਂਦੇ ਹਾਂ, ਜਿਹਦੇ ਨਾਲ ਉਹਨਾਂ ਦੇ ਕਸ਼ਟ ਵੀ ਘੱਟਦੇ ਨੇ ਅਤੇ ਉਹ ਚੰਗਾ ਖਾ ਕੇ ਸਟਰੋਂਗ ਵੀ ਹੁੰਦੇ ਨੇ।
ਜਿੱਦਾਂ ਤੁਸੀਂ ਗੱਲ ਕਹੀ ਕਿ ਪਿਓਰ ਚੀਜ਼ਾਂ ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ, ਪਿਓਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸ਼ਬਦ ਸਿਰਫ ਇੱਕ ਸ਼ਬਦ ਬਣ ਕੇ ਰਹਿ ਚੁੱਕਾ ਹੈ। ਹਜ਼ਾਰਾਂ ਪ੍ਰੋਡਕਟ ਮਾਰਕੀਟ 'ਚ ਅਜਿਹੇ ਆਉਂਦੇ ਆ ਜਿਹਦੇ ਉੱਤੇ ਆਰਗੈਨਿਕ, ਪਿਓਰ ਲਿਖਿਆ ਹੁੰਦਾ। ਕਿਸ ਤਰ੍ਹਾਂ ਇਹ ਚੀਜ਼ ਦੀ ਗਰੰਟੀ ਜਾਂ ਫਿਰ ਕਿਸ ਤਰ੍ਹਾਂ ਲੋਕਾਂ ਨੂੰ ਇਸ ਚੀਜ਼ ਦੀ ਸ਼ੋਰਿਟੀ ਹੁੰਦੀ ਹੈ ਕਿ ਇਹ ਜੋ ਪ੍ਰੋਡਕਟ ਉਹ ਯੂਜ਼ ਕਰ ਰਹੇ ਆ, ਉਹ ਸੱਚੀ 'ਚ ਆਰਗੈਨਿਕ ਆ ਔਰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ?
ਮੈਮ, ਇਹਦਾ ਇੱਕ ਤਾਂ ਸਾਡਾ ਜਿਹੜਾ ਮਕੈਨਿਜ਼ਮ ਹੈ, ਅਸੀਂ ਜੋ ਟੈਸਟਿੰਗ ਵਗੈਰਾ ਕਰਦੇ ਹਾਂ, ਸਰਟੀਫਿਕੇਸ਼ਨਸ, ਇੱਕ ਤਾਂ ਇਹ ਚੀਜ਼ ਹੋ ਗਈ। ਉਸ ਤੋਂ ਇਲਾਵਾ ਅਸੀਂ ਜਿਹੜੇ ਸਾਡੇ ਕਸਟਮਰਸ ਨੇ, ਉਹਨਾਂ ਨੂੰ ਸੋਰਸ ਤੱਕ ਲੈ ਕੇ ਜਾਂਦੇ ਹਾਂ, ਉਹਨਾਂ ਨੂੰ ਦਿਖਾਉਂਦੇ ਹਾਂ। ਤੁਸੀਂ ਜਿਵੇਂ ਹੁਣ ਸਾਡੇ ਨਾਲ ਜੇ ਗੱਲ ਕਰ ਰਹੇ ਹੋ, ਜੇ ਤੁਸੀਂ ਸਾਡੇ ਜਿਵੇਂ ਜਿਹੜਾ ਸਾਡਾ ਅਸੀਂ ਦੁੱਧ ਸੇਲ ਕਰਦੇ ਹਾਂ, ਤੁਸੀਂ ਸਾਡੀ ਡੇਅਰੀ ਵਿਜ਼ਿਟ ਕਰ ਸਕਦੇ ਹੋ। ਜਿਹੜਾ ਅਸੀਂ ਆਟਾ ਬਣਾਉਂਦੇ ਹਾਂ, ਤੁਸੀਂ ਆਟੇ ਦੀ ਚੱਕੀ ਵਗੈਰਾ ਵਾਲਾ ਸੈਟਅਪ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆ ਕੇ ਦੇਖ ਸਕਦੇ ਹੋ, ਤੁਹਾਨੂੰ ਪੂਰਾ ਹੱਕ ਹੈ। ਜੇ ਤੁਸੀਂ ਆਪਣੇ ਇਸ ਟਾਈਮ 'ਤੇ ਜਿਹੜੇ ਦੁਕਾਨਦਾਰ ਕੋਲੋਂ ਸਮਾਨ ਲੈ ਰਹੇ ਹੋ ਅਤੇ ਜੇ ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨਾਂ ਕਹੋ ਜੀ ਇਹ ਆਟਾ ਇੱਥੋਂ ਆਇਆ, ਮੈਂ ਉਹ ਮਸ਼ੀਨਰੀ ਦੇਖਣਾ ਚਾਹੁੰਦਾ, ਤੁਹਾਨੂੰ ਉਹ ਨਾ ਕਰਦੇ ਹੋ, ਕਹਿਣਗੇ ਜੋ ਲਿਖਿਆ ਇਹੀ ਹੈ, ਲੈਣਾ ਲਓ, ਨਹੀਂ ਤਾਂ ਜੀ ਅੱਗੇ ਚੱਲੋ। ਅਸੀਂ ਕਹਿੰਦੇ ਹਾਂ ਤੁਸੀਂ ਸਵਾਲ ਪੁੱਛਿਆ, ਅਸੀਂ ਤੁਹਾਡੀ ਸਵਾਲ ਦੀ ਕਦਰ ਕਰਦੇ ਹਾਂ, ਅਸੀਂ ਸਵਾਲ ਦਾ ਜਵਾਬ ਦੇਣਾ ਚਾਹੁੰਦੇ ਹਾਂ। ਅਸੀਂ ਹਰ ਚੀਜ਼ ਉਸ ਐਂਗਲ ਨਾਲ ਸੋਚ ਕੇ ਚੱਲਦੇ ਹਾਂ ਕਿ ਜੇ ਇੱਕ ਕਸਟਮਰ ਨੂੰ ਇਹਦਾ ਪੂਰਾ ਇਨ ਡੈਪਥ, ਪੂਰਾ ਇਹਦਾ ਇੱਕ ਜਿਵੇਂ ਪੂਰਾ ਸਾਈਕਲ ਜਾਣਨਾ ਹੈ, ਅਸੀਂ ਉਸ ਲੈਵਲ ਤੱਕ ਕਸਟਮਰ ਨੂੰ ਦੱਸਦੇ ਹਾਂ। ਉਸ ਅਵੇਅਰਨੈਸ ਨਾਲ, ਉਸ ਸਵਾਲਾਂ ਦੇ ਜਵਾਬਾਂ ਨਾਲ ਵੀ ਕਸਟਮਰ ਨੂੰ ਕਲੈਰਿਟੀ ਹੋ ਜਾਂਦੀ। ਬਾਕੀ ਜਿਹੜੇ ਸਾਡੀ ਰਿਪੋਰਟਾਂ, ਟੈਸਟ, ਉਹ ਅਲੱਗ ਬੋਲਦੇ ਨੇ। ਉਸ ਤੋਂ ਇਲਾਵਾ ਜੋ ਸਾਡਾ ਮੇਨ ਏਮ ਸੀ, ਜਿਸ ਕਰਕੇ ਮੈਂ ਇਹ ਕੰਮ ਸ਼ੁਰੂ ਕੀਤਾ, ਉਹ ਇਹੀ ਸੀ ਕਿ ਮੈਂ ਆਪ ਵੀ ਪਿਓਰ ਖਾਵਾਂ ਤਾਂ ਲੋਕਾਂ ਨੂੰ ਵੀ ਪਿਓਰ ਦੇਵਾਂ। ਸੋ ਅਸੀਂ ਉਸੇ ਕਨਸੈਪਟ ਦੇ ਆਸ-ਪਾਸ ਸਾਡੇ, ਚਾਹੇ ਤੁਸੀਂ ਬੇਕਡ ਆਈਟਮਸ ਹੋ ਗਈਆਂ, ਚਾਹੇ ਤੁਸੀਂ ਬਾਡੀ ਕੇਅਰ ਚੀਜ਼ਾਂ ਹੋ ਗਈਆਂ ਜਾਂ ਸਾਡੇ ਆਟੇ ਹੋ ਗਏ, ਦਾਲਾਂ, ਆਇਲਸ, ਤੁਸੀਂ ਹਰ ਚੀਜ਼ ਦਾ ਸੋਰਸ, ਤੁਹਾਨੂੰ ਮੈਂ ਮਸ਼ੀਨਾਂ ਦੀ ਵੀਡੀਓ ਦਿਖਾਵਾਂਗਾ, ਤੁਸੀਂ ਆਪ ਸਮਝ ਜਾਓਗੇ ਅਸੀਂ ਕੀ ਕਰ ਰਹੇ ਹੈਗੇ ਹਾਂ ਜੀ।
ਇੱਕ ਸਵਾਲ ਮੇਰੇ ਦਿਮਾਗ ਦੇ ਵਿੱਚ ਹੈ, ਤੁਸੀਂ ਇੰਜੀਨੀਅਰਿੰਗ ਕੀਤੀ ਹੈ, ਪਰ ਜੋ ਤੁਸੀਂ ਪ੍ਰੋਡਕਟ ਵੇਚ ਰਹੇ ਹੋ, ਉਹ ਤੁਸੀਂ ਹੈਲਦੀ ਪ੍ਰੋਡਕਟ ਵੇਚ ਰਹੇ ਹੋ। ਇੱਕ ਇੰਜੀਨੀਅਰ ਮਾਈਂਡ ਵਾਲਾ ਬੰਦਾ ਹੈਲਦੀ ਪ੍ਰੋਡਕਟ ਵੇਚ ਰਿਹਾ ਆ, ਹੈਲਥ ਨਾਲ ਜੁੜੀਆਂ ਚੀਜ਼ਾਂ ਵੇਚ ਰਿਹਾ ਹੈ, ਕੁਛ ਸਮਝ ਨਹੀਂ ਆ ਰਿਹਾ।
ਮੈਮ, ਇੰਜੀਨੀਅਰ ਤਾਂ ਮੈਂ ਬਣਿਆ ਸੀਗਾ ਜੀ 18 ਸਾਲ ਬਾਅਦ। I think ਜਦੋਂ ਮੈਂ ਪਹਿਲਾਂ, ਜਦੋਂ ਮਤਲਬ ਪਹਿਲੇ 18 ਸਾਲ ਅਸੀਂ ਪਹਿਲਾਂ ਖਾਂਦੇ ਪੀਂਦੇ ਹਾਂ, ਜਨਰਲ ਚੀਜ਼ਾਂ ਪੜ੍ਹਦੇ ਹਾਂ, ਉਸ ਤੋਂ ਬਾਅਦ ਅਸੀਂ ਕੁਛ ਪ੍ਰੋਫੈਸ਼ਨਲ ਵੱਲ ਜਾਂਦੇ ਹੈਗੇ ਹਾਂ। ਸੋ ਖਾਣ ਪੀਣ ਨਾਲ ਤਾਂ ਸਾਡਾ ਤਾਲੁਕ ਸਦੀਆਂ ਸਦੀਆਂ ਤੋਂ ਤੇ ਜਮਾਂਦਰੂ ਜਿਹਨੂੰ ਆਪਾਂ ਕਹਿ ਸਕਦੇ ਹਾਂ ਹੋਏਗਾ। ਸੋ ਖਾਣਾ ਪਿਓਰ ਹੋਣਾ ਅਤੇ ਉਹਦੇ ਬਾਰੇ ਇੰਟਰਸਟ ਹੋਣਾ is a totally separate thing. ਨਾਲ ਦੇ ਨਾਲ ਜੇ ਆਪਾਂ ਗੱਲ ਕਰੀਏ ਮੈਮ, ਸਾਡੇ ਇੱਥੇ ਸਿਰਫ ਇਹ ਨਹੀਂ ਕਿ ਖਾਣੇ ਬਾਰੇ ਅਵੇਅਰਨੈਸ ਘੱਟ ਹੈ, ਸਾਡੇ ਐਜੂਕੇਸ਼ਨ ਲਾਈਨ ਦੇ ਵਿੱਚ ਵੀ ਬਹੁਤ ਵੱਡਾ ਗੈਪ ਹੈ ਕਿ ਬੱਚਿਆਂ ਨੂੰ ਜਿਹੜੇ ਇੰਟਰਸਟ ਹੁੰਦੇ ਨੇ ਉਹ ਕਲੀਅਰ ਹੀ ਨਹੀਂ ਹੁੰਦੇ, ਅਤੇ ਜੇ ਕਲੀਅਰ ਹੋਣ ਵੀ ਤਾਂ ਉਹਨਾਂ ਵਾਸਤੇ ਸਪੋਰਟ ਜਾਂ ਕਾਉਂਸਲਿੰਗ ਇੱਕ ਸਿਰਫ ਨਾਮ ਦੀ ਕਾਉਂਸਲਿੰਗ। ਅੱਜ ਕੱਲ੍ਹ ਤੁਸੀਂ ਦੇਖਿਆ ਨਾ, ਜਦੋਂ ਕਾਉਂਸਲਿੰਗ ਹੁੰਦੀ ਹੈ, ਕਾਉਂਸਲਿੰਗ ਸ਼ਬਦ ਦਾ ਮਤਲਬ ਹੈ ਕਾਉਂਸਲ ਕਰਨਾ, ਬਹਿ ਕੇ ਤੁਹਾਡੇ ਵਿਚਾਰ ਸਮਝਣਾ, ਤੁਹਾਡਾ ਇੰਟਰਸਟ ਸਮਝਣਾ ਅਤੇ ਤੁਹਾਨੂੰ ਉਸ ਹਿਸਾਬ ਨਾਲ ਦੱਸਣਾ ਕਿ ਤੁਹਾਡੇ ਵਾਸਤੇ ਇਹ ਚੀਜ਼ ਇੰਪੋਰਟੈਂਟ ਹੈ ਜਾਂ ਇਹ ਚੀਜ਼ ਇੰਪੋਰਟੈਂਟ ਹੈ। ਇਹ ਕਾਉਂਸਲਿੰਗ ਮੇਰੇ ਹਿਸਾਬ ਨਾਲ 10ਵੀਂ ਕਲਾਸ ਤੋਂ ਬਾਅਦ ਹੋਣੀ ਚਾਹੀਦੀ ਹੈ। ਇਹ ਕਾਉਂਸਲਿੰਗ ਹੁੰਦੀ ਹੈ ਇੰਜੀਨੀਅਰਿੰਗ ਦੀ ਐਡਮਿਸ਼ਨ ਦੇ ਵੇਲੇ, ਜਦੋਂ ਪੁੱਛਿਆ ਜਾਂਦਾ ਕਿ ਕਿਹੜੇ ਕਾਲਜ ਐਡਮਿਸ਼ਨ ਲੈਣੀ ਅਤੇ ਕਿਹੜੀ ਸਟਰੀਮ ਲੈਣੀ ਹੈ। ਉਹ ਵੀ ਬੱਚੇ ਵਿਚਾਰੇ ਉੱਥੇ ਭੇਡਾਂ ਬੱਕਰੀਆਂ ਵਾਂਗ ਅਸੀਂ ਜਿਵੇਂ ਖੜ੍ਹੇ ਹੁੰਦੇ ਸੀ ਅਤੇ ਸਾਨੂੰ ਕਿਹਾ ਜਾਂਦਾ ਕਿ ਇਸ ਕਾਲਜ 'ਚ ਇੰਨੀਆਂ ਸੀਟਾਂ ਰਹਿ ਗਈਆਂ, ਦੱਸੋ ਕਿਹੜੀ ਲੈਣੀ ਹੈ। ਉਦੋਂ ਉਸ ਟਾਈਮ 'ਤੇ ਪੇਰੈਂਟਸ ਜਾਂ ਜਿਹੜੇ ਟੀਚਰ ਹੁੰਦੇ, ਉਹ ਦੱਸਦੇ ਨੇ ਕਿ ਬਈ ਇਹਦੀ ਡਿਮਾਂਡ ਜ਼ਿਆਦਾ ਰਹੇਗੀ, ਮਕੈਨੀਕਲ ਦੀ ਡਿਮਾਂਡ ਜ਼ਿਆਦਾ ਰਹੇਗੀ, ਤੁਸੀਂ ਇਹ ਲੈ ਲਓ, ਇਹ 'ਚ ਫਿਊਚਰ ਬਰਾਈਟ ਹੈ। ਫਿਊਚਰ ਤਾਂ ਮੈਮ ਅੱਜ ਕੱਲ੍ਹ ਬਰਾਈਟ ਵਿਚਾਰੇ ਕਾਲਜਾਂ ਦਾ ਨਹੀਂ ਹੈਗਾ, ਬੱਚਿਆਂ ਦਾ ਤਾਂ, ਸਟਰੀਮਾਂ ਦਾ ਤਾਂ ਕੌਣ ਦੱਸ ਸਕਦਾ ਹੈਗਾ। ਸੋ ਫਿਊਚਰ ਦੀ ਗੱਲ ਇੱਦਾਂ ਹੈ ਕਿ ਤੋ ਇਹ ਗੱਲ ਹੈ ਮੈਮ। ਸੋ ਜੇ ਅਸੀਂ ਇੰਟਰਸਟ ਨੂੰ ਫੋਲੋ ਕਰਾਂਗੇ, ਅਸੀਂ ਫਿਰ ਫਿਊਚਰ ਬਣਾ ਸਕਦੇ ਹਾਂ, ਤੇ ਜੇ ਅਸੀਂ ਕਿਸੇ ਦੀ ਕਹੀ ਗੱਲ ਨੂੰ ਫੋਲੋ ਕਰ ਲਿਆ ਤਾਂ ਫਿਰ ਫਿਊਚਰ ਉਹਦੇ ਹੱਥ ਹੀ ਅਸੀਂ ਦੇਤਾ, ਫਿਰ ਤਾਂ ਰੋਟੀ ਤੇ ਹਸਪੀਟਲ ਹੀ ਹੈ, ਦੋ ਚੀਜ਼ਾਂ ਹੋਣੀਆਂ ਚਾਹੀਦੀਆਂ। ਸੋ ਮੈਂ ਉਸ ਐਂਗਲ ਨਾਲ ਲੈ ਕੇ ਚੱਲ ਰਿਹਾ ਕਿ ਖਾਣਾ ਪਿਓਰ ਹੋਣਾ ਚਾਹੀਦਾ ਹੈ, ਖਾਣਾ ਸ਼ੁੱਧ ਹੋਣਾ ਚਾਹੀਦਾ ਹੈ, ਆਪ ਵੀ ਅੱਛਾ ਖਾਈਏ, ਆਪਣੀਆਂ ਅਗਲੀਆਂ ਨਸਲਾਂ ਵੀ ਸਟਰੋਂਗ ਕਰੀਏ। ਸੋ ਇਸ ਐਂਗਲ ਨਾਲ ਅਸੀਂ ਮਿੰਕ ਆਰਗੈਨਿਕਸ ਦੀ ਸ਼ੁਰੂਆਤ ਕੀਤੀ ਸੀ।
ਫਿਰ ਵੀ ਤੁਸੀਂ ਇੰਜੀਨੀਅਰਿੰਗ ਕੀਤੀ ਆ, ਤੁਸੀਂ ਆਪਣਾ ਇੰਜੀਨੀਅਰ ਵਾਲਾ ਮਾਈਂਡ ਕਿਸੇ ਕ੍ਰੀਏਟਿਵ ਚੀਜ਼ ਦੇ ਉੱਤੇ ਵੀ ਲਗਾਇਆ ਹੋਏਗਾ। ਕੋਈ ਤੁਹਾਡੇ ਵੱਲੋਂ ਮਸ਼ੀਨ ਬਣਾਈ ਗਈ ਹੈ, ਉਸ ਦੇ ਬਾਰੇ ਦੱਸੋ।
ਮੈਮ, ਜਦੋਂ ਮੈਂ ਖਾਣੇ ਦਾ ਕੰਮ ਸ਼ੁਰੂ ਕੀਤਾ ਤਾਂ ਮੈਂ ਦੇਖਿਆ ਕਿ ਸਬਜ਼ੀਆਂ ਉਗਾਉਣ ਨੂੰ 45 ਦਿਨ, 60 ਦਿਨ, 90 ਦਿਨ ਲੱਗਦੇ ਨੇ। ਸੋ ਅਸੀਂ ਸੋਚਿਆ ਕਿ ਕਿਉਂ ਨਾ ਕੋਈ ਇੱਦਾਂ ਦੀ ਨਿਊਟ੍ਰੀਸ਼ਨਲ ਡੈਂਸ ਚੀਜ਼ਾਂ ਉੱਪਰ ਕੰਮ ਕੀਤਾ ਜਾਵੇ ਜਿਹੜੀਆਂ ਘੱਟ ਸਮੇਂ 'ਚ ਉਗਾਈਆਂ ਜਾ ਸਕਦੀਆਂ ਅਤੇ ਜਿਹਦੇ 'ਚ ਤਾਕਤ ਜ਼ਿਆਦਾ, ਜਿਵੇਂ ਕਿ ਵੀਟ ਗਰਾਸ, ਮਾਈਕਰੋ ਗਰੀਨਸ ਹੋ ਗਏ ਜਾਂ ਸਪਰਾਊਟਸ ਹੋ ਗਏ, ਜਿਵੇਂ ਪੁੰਗਰੀਆਂ ਦਾਲਾਂ ਵਗੈਰਾ ਹੋ ਗਈਆਂ, ਇਹਨਾਂ 'ਚ ਤਾਕਤ ਐਜ਼ ਕੰਪੇਅਰ ਟੂ ਬਾਕੀ ਮੈਚੁਰ ਕਾਊਂਟਰਪਾਰਟਸ ਜ਼ਿਆਦਾ ਹੁੰਦੀ ਹੈ ਅਤੇ ਟਾਈਮ ਘੱਟ ਲੱਗਦਾ। ਸੋ ਜਦੋਂ ਅਸੀਂ ਵੀਟ ਗਰਾਸ ਉਗਾਉਣਾ ਸ਼ੁਰੂ ਕੀਤਾ, ਵੀਟ ਗਰਾਸ ਲੋਕਾਂ ਤੱਕ ਪਹੁੰਚਾਉਣਾ ਸ਼ੁਰੂ ਕੀਤਾ, ਅਸੀਂ ਦੇਖਿਆ ਕਿ ਬਹੁਤ ਵੱਡਾ ਗੈਪ ਹੈ ਕਿ ਲੋਕੀ ਵੀਟ ਗਰਾਸ ਤਾਂ ਉਗਾ ਵੀ ਰਹੇ ਨੇ, ਪਰ ਉਹਨਾਂ ਨੂੰ ਜੂਸ ਕਰਨਾ ਮੁਸ਼ਕਿਲ ਹੋ ਰਿਹਾ ਕਿ ਕੁੰਡੀ ਸੋਟੇ ਨਾਲ ਜੂਸਿੰਗ ਬਹੁਤ ਮੁਸ਼ਕਿਲ ਹੈ ਅਤੇ ਜੂਸ ਦਾ ਕੰਟੈਂਟ ਅੱਧਾ ਵੇਸਟ ਹੋ ਜਾਂਦਾ ਹੈਗਾ। ਸੋ ਮੈਂ ਇੱਕ ਜੂਸਰ ਦੇ ਉੱਪਰ ਕੰਮ ਕਰਨਾ ਸ਼ੁਰੂ ਕੀਤਾ ਅਤੇ ਅੱਜ ਦੀ ਡੇਟ 'ਚ ਅਸੀਂ ਇੱਕ ਜੂਸਰ ਬਣਾਇਆ ਆਪਣਾ, ਕੋਲਡ ਪ੍ਰੈਸ ਸਟੇਨਲੈਸ ਸਟੀਲ ਦਾ ਅਤੇ SS 304 ਦਾ। ਉਹਦੇ ਨਾਲ ਲੋਕੀ ਵੀਟ ਗਰਾਸ ਦਾ ਜੂਸ ਕੱਢਦੇ ਨੇ ਉਹ ਮਸ਼ੀਨ। ਫਿਰ ਇੱਕ ਉਹ ਮਸ਼ੀਨ ਬਣਾਈ, ਲੋਕੀ ਕਹਿੰਦੇ ਹੁਣ ਤੇਲ ਵੀ ਕੱਢ ਦੇਣਾ ਚਾਹੀਦਾ ਜੀ, ਤੇਲ ਕੱਢਣ ਵਾਲੀ ਮਸ਼ੀਨ ਬਣਾਈ। ਦਲੀਆ ਬਣਾਉਣ ਵਾਲੀ ਆਟੇ ਦੀ ਚੱਕੀ ਬਣਾਈ, ਜਿਹੜੀ ਪੁਰਾਣੇ ਜ਼ਮਾਨੇ 'ਚ ਹੁੰਦੀ ਸੀ, ਉਹਦੇ ਮੋਟਰਾਂ ਮੋਟਰਾਂ ਲਾ ਕੇ ਉਹਦਾ ਪੂਰਾ ਸੈਟਅਪ ਬਣਾਇਆ। ਫਿਰ ਕੁੰਡੀ ਸੋਟਾ ਬਣਾਇਆ ਜੇ ਮਸਾਲੇ ਕੁੱਟਣ ਵਾਸਤੇ, ਜਿਹੜਾ ਪੁਰਾਣੇ ਤਰੀਕੇ ਨਾਲ। ਸੋ ਇੱਦਾਂ ਮਸ਼ੀਨਾਂ ਦੇ ਉੱਪਰ ਕੰਮ ਕੀਤਾ ਜਾ ਰਿਹਾ ਹੈ। ਇਹ ਵਰਕਸ਼ਾਪ ਬਣਾਈ ਸੀ ਅਤੇ ਵਾਈਫ ਇੰਟੀਰੀਅਰ ਡਿਜ਼ਾਇਨਰ ਹੈਗੇ ਨੇ, ਉਹਨਾਂ ਨੇ ਸੋਚਿਆ ਕਿ ਇਹ ਵਰਕਸ਼ਾਪ ਤਾਂ ਚਲੋ ਯੂਜ਼ ਹੋ ਹੀ ਰਹੀ ਹੈਗੀ ਹੈ ਅਤੇ ਆਪਾਂ ਨਾਲ ਨਾਲ ਫੈਬਰੀਕੇਸ਼ਨ ਦਾ ਵੀ ਕਰਦੇ ਹਾਂ। ਫਿਰ ਅਸੀਂ ਮਿੰਕ ਡਿਜ਼ਾਈਨ ਨਾਮ ਦੀ ਕੰਪਨੀ ਬਣਾਈ, ਜਿਹਦੇ 'ਚ ਅਸੀਂ ਮੈਟਲ ਫੈਬਰੀਕੇਸ਼ਨ, ਜਿਹਦੇ ਵਿੱਚ ਜਿਵੇਂ ਟੈਂਸਾਈਲ ਫੈਬਰਿਕ ਦੇ ਸਟਰਕਚਰਸ ਹੋ ਗਏ, ਅਸੀਂ gates, grills, anything related to metal, iron and steel, ਅਸੀਂ ਉਹ ਵੀ ਕਰਦੇ ਹਾਂ। ਸੋ ਇੱਦਾਂ ਦਾ ਮਕੈਨੀਕਲ ਇੰਜੀਨੀਅਰਿੰਗ ਜਿਹੜੀ 4 ਸਾਲ ਲਾਈ ਸੀ, ਉਹ ਵੀ ਕਿਤੇ ਨਾ ਕਿਤੇ ਯੂਜ਼ ਹੋ ਗਈ ਜੀ।
ਜਿਹੜੀ ਤੁਸੀਂ ਮਸ਼ੀਨਸ ਦੀ ਗੱਲ ਕਰ ਰਹੇ ਹੋ, ਉਹਨਾਂ ਮਸ਼ੀਨਸ ਦੇ ਰਾਹੀਂ ਤੁਸੀਂ ਦੱਸਿਆ ਕਿ ਜਿਸ ਤਰ੍ਹਾਂ ਤੁਸੀਂ ਤਿੰਨ ਚਾਰ ਮਸ਼ੀਨਾਂ ਬਣਾਈਆਂ ਹੈ, ਉਹ ਵੀ ਇੱਕ ਜ਼ਰੀਆ ਆ। ਇੱਕ ਤਾਂ ਉਹ ਘੱਟ ਲਾਗਤ ਦੇ ਵਿੱਚ ਤੁਸੀਂ ਇੱਕ ਚੰਗੀ ਕਮਾਈ ਕਰ ਸਕਦੇ ਹੋ ਮਸ਼ੀਨਾਂ ਦੇ ਰਾਹੀਂ, ਲੇਕਿਨ ਮੈਂ ਜਾਣਨਾ ਚਾਹਾਂਗੀ ਕਿ ਉਹਨਾਂ ਮਸ਼ੀਨਾਂ ਬਾਰੇ ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਬਰੀਫਲੀ ਦੱਸੋ।
ਮੈਮ, ਜਿਵੇਂ ਮੈਂ ਜੂਸਰ ਦੀ ਗੱਲ ਕਰਾਂ, ਇਹ ਸਾਡਾ ਜਿਹੜਾ ਜੂਸਰ ਹੈਗਾ, ਇਹ ਕੋਲਡ ਪ੍ਰੈਸਡ ਜੂਸਰ ਹੈ, ਜਿਹੜਾ ਹੌਲੀ ਧੀਮੀ ਗਤੀ ਨਾਲ ਚੱਲਦਾ ਅਤੇ ਬਹੁਤ ਚੀਜ਼ਾਂ ਦਾ ਜੂਸ ਕੱਢ ਸਕਦਾ, ਈਵਨ ਲੀਫਸ, ਜਿਵੇਂ ਵੀਟ ਗਰਾਸ ਇੱਕ ਤਰ੍ਹਾਂ ਨਾਲ ਰੱਸੀ ਬਣ ਕੇ ਬਾਹਰ ਨਿਕਲਦਾ ਹੈਗਾ। ਸੋ ਉਹ ਬਹੁਤ ਇੱਕ ਟਫ ਚੀਜ਼ ਹੈ ਕਿਉਂਕਿ ਉਹ 'ਚ ਸੈਲੂਲੋਜ਼ ਹੁੰਦਾ। ਉਹਦਾ ਜੂਸ ਦੀ ਅੱਜ ਦੀ ਡੇਟ 'ਚ ਕੋਈ ਇਹਦਾ ਕੰਮ ਕਰਨਾ ਸ਼ੁਰੂ ਕਰਨਾ ਚਾਹੇ ਤਾਂ ਆਹ ਜੂਸਰ ਜਿਹੜਾ ਤੁਸੀਂ ਜੇ ਅਮੈਰੀਕਾ ਤੋਂ ਇੰਪੋਰਟ ਕਰਦੇ ਹੋ ਜਾਂ ਇੱਥੋਂ ਲੈਂਦੇ, ਇਸ ਸਾਈਜ਼ ਦਾ ਜਿਹੜਾ ਇਨਵਰਟਰ 'ਤੇ ਵੀ ਚੱਲ ਜਾਏਗਾ, ਇਹ ਲੱਖ ਰੁਪਏ ਤੋਂ ਉੱਪਰ ਹੈ। ਅਸੀਂ ਇਹਨੂੰ ਡਿਵੈਲਪ ਕੀਤਾ ਹੈਗਾ ਜੀ, 27,000 ਦੇ ਵਿੱਚ ਅਸੀਂ ਕਸਟਮਰ ਨੂੰ ਦੇ ਸਕਦੇ ਹੈਗੇ ਹਾਂ। ਸੋ ਇਹਦਾ ਜੇ ਕੰਮ ਸ਼ੁਰੂ ਕੀਤਾ ਜਾਵੇ ਤਾਂ ਵੈਨ ਵਗੈਰਾ ਇਹਦਾ ਕੁਛ ਇੱਦਾਂ ਦਾ ਬਣਾਉਣਾ ਜਾਂ ਆਪਣਾ ਕੋਈ ਛੋਟਾ ਸੈਟਅਪ ਲਗਾਉਣਾ ਅਤੇ ਕਸਟਮਰ ਨੂੰ ਤੁਸੀਂ ਅਲੱਗ ਅਲੱਗ ਤਰ੍ਹਾਂ ਦੇ ਜੂਸਿਸ ਦੇ ਸਕਦੇ ਹੈਗੇ ਹੋ।
ਫਿਰ ਅਸੀਂ ਲਾਈਵ ਜਿਵੇਂ ਆਇਲ ਕੱਢਣ ਵਾਲੀ ਮਸ਼ੀਨ ਬਣਾਈ ਛੋਟੀ, ਕਿ ਜਿਵੇਂ ਡਾਇਰੈਕਟ ਤੁਸੀਂ ਤੇਲ ਕਸਟਮਰ ਨੂੰ ਕੱਢ ਕੇ ਦਿਓ। ਇਹਦੇ ਨਾਲ ਕੀ ਹੈ, ਤੁਹਾਨੂੰ ਰਾਅ ਮਟੀਰੀਅਲ ਵੀ ਉਨਾ ਹੀ ਰੱਖਣਾ ਜਿੰਨੀ ਤੁਹਾਨੂੰ ਕਸਟਮਰ ਦੀ ਡਿਮਾਂਡ ਹੈਗੀ ਹੈ। ਕਸਟਮਰ ਨੂੰ ਪਿਓਰ ਚੀਜ਼ ਮਿਲੇਗੀ ਅਤੇ ਤੁਹਾਨੂੰ ਕੋਈ ਜ਼ਿਆਦਾ ਲਾਇਸੈਂਸਿਸ ਦੇ ਵਿੱਚ ਪੈਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਪੈਕਿੰਗ ਵਗੈਰਾ ਨਹੀਂ ਕਰ ਰਹੇ, ਤੁਸੀਂ ਕਸਟਮਰ ਦੇ ਸਾਹਮਣੇ ਲਾਈਵ ਚੀਜ਼ ਬਣਾ ਕੇ ਕੱਢ ਕੇ ਉਹਨੂੰ ਉਹਦੇ ਕੰਟੇਨਰ ਦੇ ਵਿੱਚ ਪਾ ਰਹੇ ਹੈਗੇ। ਉਹਦੇ ਨਾਲ ਪਲਾਸਟਿਕ ਦੀ ਵੀ ਵਰਤੋਂ ਘੱਟ ਹੋ ਜਾਏਗੀ। ਸੋ ਇੱਦਾਂ ਦੀਆਂ ਬਹੁਤ ਚੀਜ਼ਾਂ ਕੀਤੀਆਂ ਜਾ ਸਕਦੀਆਂ ਹੈਗੀਆਂ। ਉਸ ਤੋਂ ਬਾਅਦ ਜਿਹੜੀ ਸਾਡੀ ਇਹ ਦਲੀਆ ਬਣਾਉਣ ਵਾਲੀ ਮਸ਼ੀਨ ਹੈਗੀ, ਇਹ 'ਚ ਆਟਾ ਵੀ ਬਣ ਸਕਦਾ। ਆਟਾ ਬਣਾਉਣ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਦਲੀਆ ਜਲਦੀ ਬਣ ਜਾਂਦਾ। ਸੋ ਇਹ ਜਿਵੇਂ ਪੁਰਾਣੇ ਜ਼ਮਾਨੇ ਦੀ ਚੱਕੀ, ਜਿਵੇਂ ਆਪਾਂ ਹੁਣ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਿ ਪੁਰਾਣੇ ਜ਼ਮਾਨੇ ਦੀ ਚੱਕੀ ਵਾਂਗ ਹੱਥ ਵਾਲੀ ਗੇੜੇ ਵਾਂਗ ਚੱਲਦੀ। ਸੋ ਇੱਦਾਂ ਦੀਆਂ ਚੀਜ਼ਾਂ, ਮਸਾਲਾ ਕੁੱਟਣ ਵਾਲੀ ਮਸ਼ੀਨ ਹੈਗੀ ਹੈ, ਕੁੰਡੀ ਸੋਟਾ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਸ਼ਰਦਾਈ ਬਣ ਸਕਦੀ ਹੈ, ਬਦਾਮ ਕੁੱਟੇ ਜਾ ਸਕਦੇ ਨੇ, ਕੁੰਡੀ ਸੋਟੇ ਵਾਂਗ ਮਸਾਲੇ ਕੁੱਟੇ ਜਾ ਸਕਦੇ ਨੇ। ਸੋ ਇੱਕ ਬੰਦਾ ਜੇ ਕੰਮ ਕਰਨਾ ਚਾਹੇ ਤਾਂ ਥੋੜ੍ਹੀ ਜਿਹੀ ਲਾਗਤ ਦੇ ਨਾਲ ਇਹ ਮਸ਼ੀਨਾਂ ਰੱਖ ਕੇ ਹੀ ਕੰਮ ਸ਼ੁਰੂ ਕਰ ਸਕਦਾ ਹੈਗਾ।
ਇਹ ਤਾਂ ਚਲੋ ਸ਼ੁਰੂਆਤ ਤੁਸੀਂ ਭਾਵੇਂ ਬਹੁਤ ਹੀ ਲੋ ਲੈਵਲ ਤੋਂ ਕੀਤੀ ਸੀਗੀ, ਬਹੁਤ ਛੋਟੇ ਦਾਇਰੇ ਤੋਂ ਕੀਤੀ ਸੀ, ਲੇਕਿਨ ਅੱਜ ਬਿਜ਼ਨਸ ਜਿਹੜਾ ਆ ਉਹਨੂੰ ਇੱਕ ਪਹਿਚਾਣ ਮਿਲ ਗਈ ਹੈ। ਘਰਦਿਆਂ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ, ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੁੰਦਾ ਕਿ ਤੁਸੀਂ ਇੰਨੀ ਜੋ ਤੁਸੀਂ ਸੋਚਿਆ ਸੀਗਾ ਉਸ ਚੀਜ਼ ਨੂੰ ਪੂਰਾ ਕਰ
ਮੈਮ, ਘਰ ਦੇ ਓਬਵੀਅਸਲੀ ਅੱਛਾ ਫੀਲ ਕਰਦੇ ਨੇ, ਪ੍ਰਾਊਡ ਫੀਲ ਕਰਦੇ ਨੇ, ਇਸ ਗੱਲੋਂ ਤਾਂ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਉਹ ਮਤਲਬ ਦਿਖਦਾ ਵੀ ਹੈਗਾ ਅਤੇ ਬੋਲਦੇ ਵੀ ਨੇ। ਪੇਰੈਂਟਸ ਨਾਲ ਇਨਵੋਲਵ ਨੇ, ਫਾਦਰ ਨਾਲ ਅਕਾਊਂਟਸ ਵਗੈਰਾ ਸਭ ਦੇਖਦੇ ਨੇ। ਅਤੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਸੋਚਿਆ ਸੀ ਉਹ ਤੋਂ ਬਹੁਤ ਵੱਡਾ ਸੋਚਿਆ ਸੀ, ਇੰਪੈਕਟ ਬਹੁਤ ਵੱਡਾ ਸੋਚਿਆ ਹੋਇਆ, ਉਹਦਾ ਤਾਂ ਮੇਰੇ ਹਿਸਾਬ ਨਾਲ ਅਸੀਂ 1% ਵੀ ਨਹੀਂ ਹਾਲੇ ਅਸੀਂ ਅਚੀਵ ਕੀਤਾ। ਹਾਂ, ਬਸ ਅਸੀਂ ਨਾਲ ਦੇ ਨਾਲ ਸਿੱਖ ਵੀ ਰਹੇ ਹਾਂ ਅਤੇ ਨਾਲ ਦੇ ਨਾਲ ਕੰਮ ਵੀ ਕਰ ਰਹੇ ਹੈਗੇ ਹਾਂ, ਅਤੇ ਬਾਕੀ ਜਿਵੇਂ ਰੱਬ ਦੀ ਮਿਹਰ ਹੋਏਗੀ ਆਪਾਂ ਚੱਲਦੇ ਰਹਾਂਗੇ ਜੀ ਅੱਗੇ।
ਤੁਸੀਂ ਕਹਿ ਰਹੇ ਹੋ ਕਿ ਸੋਚਿਆ ਬਹੁਤ ਵੱਡਾ ਸੀਗਾ, ਕਿੱਥੇ ਤੱਕ ਸੋਚਿਆ?
ਸੋਚਿਆ ਤਾਂ ਇਹ ਹੈ ਕਿ ਜਿਵੇਂ ਮੈਕਡੋਨਲਡ ਇੱਕ ਇੰਟਰਨੈਸ਼ਨਲ ਬ੍ਰੈਂਡ ਹੈ, ਸਾਡੇ ਇੰਡੀਅਨ ਬ੍ਰੈਂਡਸ ਬਹੁਤ ਘੱਟ ਨੇ ਜਿਹੜੇ ਬਾਹਰ ਤੱਕ ਪਹੁੰਚ ਪਾਏ ਨੇ। ਹੁਣ ਸਾਡੇ ਗੌਰਮੈਂਟ ਦੀ ਸਪੋਰਟ ਜਾਂ ਆਪਾਂ ਕਹੀਏ ਸਾਡੀ ਜਿਹੜੀ ਸੰਸਕ੍ਰਿਤੀ ਦਾ ਹਿੱਸਾ ਜਿਹੜਾ ਹੈਗਾ, ਯੋਗ ਹੋ ਗਿਆ ਜਾਂ ਸਾਡਾ ਜਿਹੜਾ ਆਯੁਰਵੇਦ ਹੋ ਗਿਆ, ਉਹ ਬਾਹਰ ਤੱਕ ਪਹੁੰਚ ਰਿਹਾ ਹੈਗਾ। ਅਤੇ ਜੇ ਅਸੀਂ ਇਸ ਬ੍ਰੈਂਡ ਨੂੰ ਇਸ ਲੈਵਲ ਤੱਕ ਲੈ ਕੇ ਜਾਈਏ ਜਿਹਦੇ ਨਾਲ ਅਸੀਂ ਬਾਹਰ ਤੱਕ ਵੀ ਆਪਣੇ ਇੰਡੀਆ ਨੂੰ ਪਹੁੰਚਾ ਸਕੀਏ ਅਤੇ ਇੱਕ ਵੱਡੇ ਪੱਧਰ 'ਤੇ, ਗਲੋਬਲ ਪੱਧਰ 'ਤੇ ਆਪਣੇ ਇੰਪੈਕਟ ਪਾ ਸਕੀਏ ਕਿ ਲੋਕਾਂ ਨੂੰ ਉਹਦਾ ਬੈਨੀਫਿਟ ਮਿਲ ਸਕੇ ਅਤੇ ਸਾਡੇ ਫਾਰਮਰਸ ਨੂੰ ਵੀ ਉਹਦਾ ਆਊਟਪੁੱਟ ਮਿਲੇ ਅਤੇ ਸਾਡੀ ਜਿਹੜੀ ਇਕੋਨਮੀ ਹੈ, ਜਿਹੜੀ ਸਾਡੀ ਰੁਪੀ ਦੀ ਵੈਲਿਊ ਹੈ, ਉਹ ਵਧੇ, ਕਿ ਡਾਲਰ ਦਾ ਰੇਟ ਦੁਬਾਰਾ ਜੇ 1 ਰੁਪਏ 'ਤੇ ਲੈ ਆਈਏ ਤਾਂ ਫਿਰ ਮਜ਼ਾ।
ਤੇ ਅਖੀਰ ਦੇ ਵਿੱਚ ਤੁਹਾਨੂੰ ਮੇਰਾ ਇੱਕੋ ਹੀ ਕੁਐਸਚਨ ਹੈ ਕਿ ਜੋ ਸਟੂਡੈਂਟਸ ਜਾਂ ਫਿਰ ਜੋ ਯੰਗਸਟਰ ਮੁੰਡੇ ਨੇ ਜੋ ਸੋਚਦੇ ਨੇ ਹਜੇ ਕਿ ਆਪਾਂ ਬਾਹਰ ਜਾਈਏ, ਲੇਕਿਨ ਕਿਸੇ ਨਾ ਕਿਸੇ ਰੀਜ਼ਨ ਕਰਕੇ ਬਾਹਰ ਨਹੀਂ ਜਾ ਪਾਉਂਦੇ, ਇੰਡੀਆ ਦੇ ਵਿੱਚ ਰਹਿ ਕੇ ਆਪਣਾ ਫਿਊਚਰ ਸੈੱਟ ਕਰਨ ਦੇ ਬਾਰੇ ਸੋਚ ਰਹੇ ਆ, ਸਟੂਡੈਂਟਸ ਸਹੀ ਸਟਰੀਮ ਨਹੀਂ ਚੁਣ ਪਾ ਰਹੇ ਤਾਂ ਯੰਗਸਟਰ ਸਹੀ ਰਾਹ ਨਹੀਂ ਚੁਣ ਪਾ ਰਹੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਸਲਾਹ ਹੈ?
ਮੈਮ, ਜੋ ਤਾਂ ਜਿਵੇਂ ਕੋਈ ਜਿਵੇਂ ਜੋਬ ਵਗੈਰਾ ਕਰਨਾ ਚਾਹੁੰਦੇ ਨੇ, ਉਹ ਆਲਰੇਡੀ ਆਪਸ਼ਨਸ ਹੈਗੀਆਂ ਨੇ। ਜੋ ਜੋਬ ਤੋਂ ਇਲਾਵਾ ਜੇ ਕੋਈ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ, ਉਹਨਾਂ ਕੋਲ ਇਨਵੈਸਟਮੈਂਟ ਹੈਗੀ ਹੈ, ਤੇ ਇਨਵੈਸਟਮੈਂਟ ਦੇ ਨਾਲ ਉਹ ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ, ਛੋਟੇ ਪੱਧਰ ਤੋਂ ਸ਼ੁਰੂ ਕਰ ਸਕਦੇ। ਅੱਜ ਕੱਲ੍ਹ ਬਹੁਤ ਸਾਰੇ ਇੱਦਾਂ ਦੇ ਉਦਾਹਰਣ ਨੇ ਜਿਨ੍ਹਾਂ ਨੇ ਛੋਟੇ ਸਕੇਲ ਤੋਂ ਲੈ ਕੇ ਵੱਡੇ ਸਕੇਲ ਤੱਕ ਆਪਣਾ ਗਏ ਹੈਗੇ ਨੇ। ਬਹੁਤ ਸਾਰੇ ਸਟਾਰਟਅਪਸ ਹੈ, ਗੌਰਮੈਂਟ ਦੀਆਂ ਸਕੀਮਾਂ ਹੈਗੀਆਂ, CGSTME schemes ਹੈਗੀਆਂ, ਜਿਹਦੇ ਵਿੱਚ ਤੁਸੀਂ ਲੋਨਸ ਡਾਇਰੈਕਟਲੀ ਲੈ ਸਕਦੇ, ਕੋਲੈਟਰਲ ਫ੍ਰੀ ਲੋਨਸ, ਜਿਹਦੇ ਵਿੱਚ ਤੁਹਾਨੂੰ ਕੁਛ ਆਪਣੀ ਜ਼ਮੀਨ ਜਾਂ ਤੁਹਾਨੂੰ ਕੋਈ ਉਹ ਵੀ ਨਹੀਂ ਚਾਹੀਦਾ ਹੈਗਾ, ਕੋਈ ਸਿਕਿਉਰਿਟੀ ਨਹੀਂ ਚਾਹੀਦੀ। That is one option. ਉਸ ਤੋਂ ਬਾਅਦ ਜਿਵੇਂ ਹੁਣ ਅਸੀਂ ਬ੍ਰੈਂਡ ਆਪਣਾ ਬਣਾ ਰਹੇ ਹੈਗੇ ਹਾਂ, ਅਸੀਂ ਕੰਮ ਕਰ ਰਹੇ ਹਾਂ, ਜੇ ਕੋਈ ਇੱਦਾਂ ਦੇ ਕੰਮ ਨਾਲ ਜੁੜਨਾ ਚਾਹੁੰਦਾ ਹੈਗਾ ਤਾਂ ਅਸੀਂ ਫਰੈਂਚਾਈਜ਼ੀ ਉਹਨਾਂ ਨੂੰ ਦੇ ਸਕਦੇ ਹੈਗੇ ਹਾਂ। ਫਰੈਂਚਾਈਜ਼ੀ ਨਾਲ ਕੀ ਹੁੰਦਾ ਕਿ ਜਿਵੇਂ ਸਾਡੀ ਮਿੰਕ ਆਰਗੈਨਿਕਸ ਦੀ ਤੁਸੀਂ ਸਪੋਜ਼ ਕਰੋ ਫਰੈਂਚਾਈਜ਼ੀ ਖਰੀਦੀ, ਤੁਹਾਨੂੰ ਇੱਕ ਸਿਸਟਮ ਦੀ ਵਰਕਿੰਗ ਸਮਝ ਆ ਜਾਂਦੀ, ਤੁਹਾਨੂੰ ਪਤਾ ਲੱਗ ਜਾਂਦਾ, ਅੱਛਾ, ਬਿਜ਼ਨਸ ਇੱਦਾਂ ਓਪਰੇਟ ਕਰਦਾ। ਇੱਕ ਤੁਹਾਡੀ ਮਲਕੀਅਤ ਬਣ ਗਈ, ਤੁਸੀਂ ਨਾਲ ਦੇ ਨਾਲ ਉਹਦੇ ਵਿੱਚੋਂ ਆਪਣਾ ਇੱਕ ਰਿਟਰਨ ਵੀ ਗੇਨ ਕਰ ਸਕਦੇ ਹੋ। ਹੁਣ ਇੱਕ ਆਮ ਵੀਜ਼ਾ ਲੱਗਣਾ ਕਿਸੇ ਦਾ ਜਾਂ ਵੀਜ਼ਾ ਲੱਗਣ ਦੀ ਫੀ 20-22 ਲੱਖ ਰੁਪਏ ਲੋਕੀ ਲਾ ਕੇ ਬਾਹਰ ਜਾਂਦੇ ਨੇ। ਉਸ ਤੋਂ ਬਾਅਦ 10-10 ਸਾਲ, 5-5 ਸਾਲ ਉੱਥੇ ਕੰਮ ਕਰਦੇ ਨੇ, ਤਾਂ ਕੋਈ ਰਿਟਰਨ ਆਉਣੀ ਸ਼ੁਰੂ ਹੁੰਦੀ ਹੈ। ਰਾਦਰ ਹੁਣ ਤਾਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਬਾਹਰ। ਤੁਸੀਂ ਕੈਨੇਡਾ, US 'ਚ ਦੇਖੋ ਕਿ ਇਨਫਲੇਸ਼ਨ ਇੰਨੀ ਜ਼ਿਆਦਾ ਕਿ ਰਹਿਣ ਦਾ ਖਰਚਾ ਹੀ ਬਹੁਤ ਜ਼ਿਆਦਾ ਹੋ ਗਿਆ। ਸੋ ਉਹ 20-22 ਲੱਖ ਰੁਪਏ ਤੁਸੀਂ ਇੱਥੇ ਬਿਜ਼ਨਸ 'ਚ ਇਨਵੈਸਟ ਕਰੋ ਤਾਂ ਤੁਸੀਂ ਵਾਕਈ ਇੱਕ ਬਹੁਤ ਅੱਛੀ ਇਨਕਮ ਜਨਰੇਟ ਕਰ ਸਕਦੇ ਹੋ। ਬਹੁਤ ਸਾਰੇ ਇੱਦਾਂ ਦੇ ਤੁਹਾਨੂੰ ਲੋਕ ਮਿਲਣਗੇ ਜਿਹੜੇ ਕਹਿਣਗੇ ਨਹੀਂ ਹੁੰਦਾ ਜੀ। ਉਹ ਕਾਰਨ ਕੀ ਹੈ ਕਿ ਜਾਂ ਕਿਤੇ ਨਾ ਕਿਤੇ ਇੰਟਰਸਟ ਲੂਜ਼ ਹੋ ਜਾਂਦਾ ਜਾਂ ਕਿਤੇ ਨਾ ਕਿਤੇ ਕੋਈ ਘਾਟ ਆ ਜਾਂਦੀ, ਪੈਸਿਆਂ ਦੀ ਘਾਟ ਆ ਜਾਂਦੀ ਹੈ, ਜਾਂ ਕਿਤੇ ਨਾ ਕਿਤੇ ਅਸੀਂ ਖਰਚੇ 'ਤੇ ਉਹ ਬੈਲੈਂਸ ਨਹੀਂ ਕਰ ਪਾਉਂਦੇ। ਸੋ ਉਹਦੇ ਵਾਸਤੇ ਇਹ ਇੱਕ ਅੱਛਾ ਤਰੀਕਾ ਹੈ ਕਿ ਕੋਈ ਕਿਸੇ ਬ੍ਰੈਂਡ ਦੀ, ਕਿਸੇ ਵੀ ਜਿਸ ਫੀਲਡ ਵਿੱਚ ਤੁਸੀਂ ਇੰਟਰਸਟਿਡ ਹੈਗੇ ਹੋ, ਉਹਦੀ ਇੱਕ ਫਰੈਂਚਾਈਜ਼ੀ ਲਿੱਤੀ ਜਾਵੇ, ਉਹਦਾ ਸਿਸਟਮ ਸਮਝਿਆ ਜਾਵੇ, ਫਿਰ ਉਹਨੂੰ ਆਪਣੇ ਹਿਸਾਬ ਨਾਲ ਰਨ ਕਰ ਲਿਆ ਜਾਵੇ ਜਾਂ ਉਹਦੇ ਨਾਲ ਹੀ ਉਸ ਕੰਪਨੀ ਦੇ ਨਾਲ, ਜਿਵੇਂ ਸਾਡੇ ਨਾਲ ਕੋਈ ਫਾਰਮਰ ਜੁੜੇ ਤਾਂ ਉਹ ਫਾਰਮਰ ਸਾਨੂੰ ਸਪਲਾਈ ਵੀ ਦੇ ਸਕਦਾ ਹੈਗਾ। ਜੇ ਕੋਈ ਕਸਟਮਰ ਜੁੜੇ, ਉਹ ਸਾਨੂੰ ਅੱਗੇ ਇੱਕ ਤਰ੍ਹਾਂ ਨਾਲ ਕੋਈ B2B marketing ਦੇ ਵਿੱਚ ਵੀ ਸਪੋਰਟ ਕਰ ਸਕਦਾ ਹੈਗਾ। So there are endless ways. ਅੱਜ ਦੀ ਡੇਟ ਵਿੱਚ ਮੈਮ, ਕੰਪੀਟੀਸ਼ਨ ਦਾ ਨਹੀਂ, ਕੋਲੈਬੋਰੇਸ਼ਨ ਦਾ ਜ਼ਮਾਨਾ ਹੈ। ਸੋ ਕੋਲੈਬੋਰੇਟਿਵ ਐਫਰਟ ਜਿੱਥੇ ਮਰਜ਼ੀ ਲਾਏ ਜਾ ਸਕਦੇ ਨੇ, ਅਗਲੀ ਸਾਈਡ 'ਤੇ ਵੀ ਤੇ ਜਿਸ ਸਾਈਡ 'ਤੇ ਮਰਜ਼ੀ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ।
ਚਲੋ, thank you ma'am.
ਸੋ ਇਹ ਸਨ ਸਾਡੇ ਨਾਲ ਅਨੁਰਾਗ ਅਰੋੜਾ, ਜਿਨ੍ਹਾਂ ਨੇ ਅੱਜ ਕੱਲ੍ਹ ਦੇ ਯੂਥ ਨੂੰ ਇੱਕ ਬਹੁਤ ਹੀ ਵਧੀਆ ਸਿੱਖ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਤੁਸੀਂ ਕਿਸੇ ਮਨ ਦੇ ਨਾਲ ਕੋਈ ਚੀਜ਼ ਨਹੀਂ ਕਰੋਗੇ ਤਾਂ ਸ਼ਾਇਦ ਉਹ ਚੀਜ਼ ਦੇ ਵਿੱਚ ਕਦੇ ਸਫਲ ਨਹੀਂ ਹੋਵੋਗੇ। ਹਮੇਸ਼ਾ ਉਹ ਚੀਜ਼ ਕਰਨੀ ਚਾਹੀਦੀ ਹੈ ਜਿਸ ਦੇ ਵਿੱਚ ਤੁਹਾਡਾ ਇੰਟਰਸਟ ਹੋਵੇ, ਜਿਸ ਦੇ ਵਿੱਚ ਤੁਹਾਡਾ ਮਨ ਹੋਵੇ, ਔਰ ਉਹੀ ਚੀਜ਼ ਜਿਹੜੀ ਹੈ ਤੁਹਾਨੂੰ ਜ਼ਿੰਦਗੀ ਦੇ ਵਿੱਚ ਸਫਲ ਵੀ ਬਣਾਏਗੀ। ਕੈਮਰਾ ਪਰਸਨ ਓਮ ਦੇ ਨਾਲ ਭਾਵਨਾ, ਜਲੰਧਰ।